ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਆਸ ਕਰਦਾ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਲੇਕਿਨ ਇਮਾਨਦਾਰੀ ਨਾਲ ਆਪਣੇ ਦਿਲ ਦੇ ਉੱਤੇ ਹੱਥ ਰੱਖ ਕੇ ਜਰਾ ਚਿੰਤਨ ਕਰਕੇ ਦੇਖੋ ਕਿ ਕਿਆ ਅਸੀਂ ਲੋਕਾਂ ਨੇ ਆਪਣੇ ਗੁਰੂਆਂ ਪੀਰਾਂ ਦਾ ਕਹਿਣਾ ਮੰਨਿਆ? ਕਿਆ ਅਸੀਂ ਲੋਕਾਂ ਨੇ ਆਪਣੀ ਜ਼ਿੰਦਗੀ ਨੂੰ ਮਹਾਂਪੁਰਸ਼ਾਂ ਦੀ ਬਾਣੀ ਦੇ ਅਨੁਸਾਰ ਢਾਲਿਆ? ਤੇ ਜੇ ਮੇਰੇ ਕੋਲ ਪੁੱਛੋ ਤੇ ਮੈਂ ਸੱਚ ਦੱਸਦਾ ਹਾਂ ਕਿ ਕਿਸੇ ਨੇ ਵੀ ਨਹੀਂ। ਕੋਈ ਵਿਰਲਾ ਹੀ ਯੋਧਾ ਆ ਜਿਹੜਾ ਮਹਾਂਪੁਰਸ਼ਾਂ ਦੀ ਬਾਣੀ ਦੇ ਉੱਤੇ ਚੱਲ ਰਿਹਾ। ਮਹਾਂਪੁਰਸ਼ ਕਹਿੰਦੇ ਨੇ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਔਰਤ ਨੂੰ ਸਾਡੇ ਮਹਾਂਪੁਰਸ਼ਾਂ ਨੇ ਬਹੁਤ ਵੱਡਾ ਦਰਜਾ ਦਿੱਤਾ ਆ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਔਰ ਮਨੁੱਖਾਂ ਨੂੰ, ਸਾਰਿਆਂ ਨੂੰ, ਊਂਚ ਨੀਚ, ਵੱਡੇ ਛੋਟੇ, ਸਭ ਨੂੰ ਬਰਾਬਰ ਕਰਕੇ ਉਹਨਾਂ ਨੇ ਲੋਕਾਂ ਨੂੰ ਇਹ ਮੈਸੇਜ ਦਿੱਤਾ ਸਾਡੇ ਮਹਾਂਪੁਰਸ਼ਾਂ ਨੇ ਕਿ ਹਰ ਇੱਕ ਨੂੰ ਮਨੁੱਖ ਸਮਝੋ, ਇਨਸਾਨ ਸਮਝੋ ਤੇ ਹਰ ਇੱਕ ਨੂੰ ਗਲ ਨਾਲ ਲਾਓ, ਡਿੱਗੇ ਢੱਠੇ ਨੂੰ ਗਲ ਨਾਲ ਲਾਓ। ਤੇ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਇਹ ਵੀ ਗੁਰਬਾਣੀ ਦਾ ਹੀ ਫਰਮਾਨ ਹੈ ਕਿ ਹਰ ਇੱਕ ਨੂੰ ਸ਼ਿਕਸ਼ਿਤ ਕਰ ਦਿਓ, ਜੇ ਵਿਦਿਅਕ ਹੋ ਜਾਣਗੇ ਤੇ ਉਹਨਾਂ ਦਾ ਤੀਸਰਾ ਨੇਤਰ ਖੁੱਲ੍ਹ ਜਾਏਗਾ, ਜਿਹਦੇ ਨਾਲ ਕ੍ਰਾਈਮ ਰੇਟ ਵੀ ਘਟੇਗਾ ਤੇ ਜਿਹਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਦਇਆ ਵੀ ਉਹਨਾਂ ਦੇ ਮਨਾਂ ਦੇ ਵਿੱਚ ਆਊਗੀ। ਲੇਕਿਨ ਅਸੀਂ ਫੇਲ ਹੋ ਗਏ, ਆਪਣੇ ਮਹਾਂਪੁਰਸ਼ਾਂ ਦੀ ਬਾਣੀ ਦੇ ਅਨੁਸਾਰ ਨਹੀਂ ਚੱਲ ਸਕੇ। ਇੱਕ ਵੀਡੀਓ ਮੈਨੂੰ ਕੈਨੇਡਾ ਤੋਂ ਮੇਰੇ ਕਿਸੇ ਸਾਥੀ ਨੇ ਭੇਜੀ ਆ। ਇੱਕ ਭੈਣ ਤਰਨ ਤਾਰਨ ਸਰਹਾਲੀ ਦੀ ਆ, ਉਹ ਰੋ ਰੋ ਕੇ ਆਪਣਾ ਦੁੱਖੜਾ ਦੱਸ ਰਹੀ ਆ। ਸਭ ਤੋਂ ਪਹਿਲਾਂ ਤੇ ਉਸ ਵੀਡੀਓ ਨੂੰ ਚੈੱਕ ਕਰੋ।
ਮੇਰੇ ਭੈਣ ਭਰਾਵੋ, ਮੈਂ ਸਾਰੇ ਆਪਣੇ ਭੈਣ ਤੇ ਭਰਾਵਾਂ ਨੂੰ ਬੇਨਤੀ ਕਰਦੀ ਹਾਂ। ਮੇਰਾ ਨਾਮ ਭੁਪਿੰਦਰ ਕੌਰ, ਜ਼ਿਲ੍ਹਾ ਤਰਨਤਾਰਨ, ਪਿੰਡ ਸਰਹਾਲੀ ਕਲਾਂ ਦੀ ਰਹਿਣ ਵਾਲੀ ਹਾਂ। ਇੱਥੇ ਮੈਂ ਸੁਖਚੈਨ ਸਿੰਘ ਨਾਲ 7 ਸਾਲ ਤੋਂ ਮੈਰਿਡ ਹਾਂ। ਮੈਂ ਪਿੱਛੋਂ ਅਨਾਥ ਹਾਂ ਵੀਰ ਜੀ, ਮੇਰੀਆਂ ਭੈਣਾਂ, ਮੈਂ ਪਿੱਛੋਂ ਅਨਾਥ ਹਾਂ। ਮੇਰਾ ਮਾਂ ਪਿਓ ਮਰੇ ਨੂੰ 14 ਸਾਲ ਹੋ ਗਏ ਹੈ। ਮੇਰੇ ਦੋ ਨਿੱਕੇ ਨਿੱਕੇ ਬੱਚੇ, ਜਿਨ੍ਹਾਂ ਚੋਂ ਇੱਕ 6 ਸਾਲ ਦੀ ਕੁੜੀ ਤੇ 3 ਸਾਲ ਦਾ ਮੁੰਡਾ ਆ ਵੀਰ ਜੀ। ਮੈਨੂੰ ਸ਼ੁਰੂ ਤੋਂ ਮੇਰੇ ਸੱਸ ਸਹੁਰੇ ਤੇ ਘਰ ਵਾਲੇ ਵੱਲੋਂ ਮਾਰਿਆ ਕੁੱਟਿਆ ਗਿਆ, ਪਰ ਮੈਂ ਬੇਬਸ ਤੇ ਲਾਚਾਰ ਹੋਣ ਦੇ ਕਰਕੇ ਮੈਂ ਕੁਝ ਨਾ ਕਰ ਸਕੀ। ਮੇਰੇ ਨਿੱਕੇ ਨਿੱਕੇ ਬੱਚੇ ਆ ਵੀਰੋ, ਮੇਰੀਆਂ ਭੈਣਾਂ, ਮੇਰੀ ਮਦਦ ਕਰੋ। ਇਹਨਾਂ ਦੇ ਜ਼ੁਲਮ ਵੱਧਦੇ ਗਏ, ਵੱਧਦੇ ਗਏ ਤੇ 1 ਸਾਲ ਹੋ ਗਿਆ, ਮੇਰੇ ਆਦਮੀ ਨੇ ਮੇਰਾ ਬਹੁਤ ਜੀਣਾ ਹਰਾਮ ਕੀਤਾ ਆ। ਉਹਨੇ ਇੱਕ ਜਨਾਨੀ ਰੱਖੀ ਹੋਈ ਹੈ ਜੀ 7 ਮਹੀਨਿਆਂ ਤੋਂ।
ਬੇਟਾ ਚੁੱਪ ਕਰ। 7 ਮਹੀਨਿਆਂ ਤੋਂ ਉਹਨੇ ਜਨਾਨੀ ਰੱਖੀ ਆ, ਜਿਸ ਜਨਾਨੀ ਦੇ ਕਹਿਣ ਅਨੁਸਾਰ ਉਹ ਇੱਕ MBBS MD doctor ਆ, ਡਾਕਟਰ ਕਿਰਨਦੀਪ ਕੌਰ ਦਿੱਲੀ, ਜੋ ਕਿ BL Kapoor hospital Rajindra Karol Bagh ਵਿੱਚ ਨੌਕਰੀ ਕਰਦੀ ਹੈ। ਮੇਰੀ ਮਦਦ ਕਰੋ, ਮੈਨੂੰ ਬੜਾ ਡਰਾਇਆ ਧਮਕਾਇਆ ਜਾਂਦਾ ਆ ਕਿ ਤੇਰੇ ਬੱਚੇ ਖੋਹ ਲਿੱਤੇ ਜਾਣਗੇ। ਮੇਰੇ ਨਿੱਕੇ ਨਿੱਕੇ ਬੱਚੇ ਆ ਵੀਰੋ। ਮੇਰਾ ਮਾਂ ਪਿਓ ਮਰ ਗਿਆ, ਮੇਰਾ ਨਿੱਕਾ ਭਰਾ ਇਕੱਲਾ ਰਹਿੰਦਾ ਆ ਛੇਹਰਟੇ ਅੰਮ੍ਰਿਤਸਰ ਦੇ ਵਿੱਚ। ਮੈਨੂੰ ਕਹਿੰਦੇ ਤੇਰੇ ਭਰਾ ਨੂੰ ਕਿਸੇ ਕੇਸ 'ਚ ਫਸਾ ਦਾਂਗੇ। ਬੇਟਾ ਚੁੱਪ ਕਰ, ਬੇਟਾ ਚੁੱਪ ਕਰ, ਚੁੱਪ ਕਰ ਬੇਟਾ। ਮੈਨੂੰ ਕਹਿੰਦੇ ਤੇਰੇ ਭਰਾ ਨੂੰ ਕਿਸੇ ਕੇਸ 'ਚ ਫਸਾ ਦਾਂਗੇ, ਤੇਰੇ ਨਿੱਕੇ ਨਿੱਕੇ ਬੱਚਿਆਂ ਨੂੰ। ਔਰਤ ਕਹਿੰਦੀ ਆ ਕਿ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਤੇਰਾ ਮੈਂਟਲ ਸਰਟੀਫਿਕੇਟ ਬਣਾ ਕੇ ਤੇਰੇ ਬੱਚਿਆਂ ਨੂੰ ਤੇਰੇ ਤੋਂ ਖੋਹ ਲਾਂਗੀ। ਬੇਟਾ ਚੁੱਪ ਕਰ। ਬਾਬੂ ਮੇਰੀ ਮਦਦ ਕਰੋ, ਮੈਨੂੰ ਬੜਾ ਡਰਾਇਆ ਧਮਕਾਇਆ ਜਾ ਰਿਹਾ। 30 ਨਵੰਬਰ ਦੀ ਉਹ ਲੇਡੀ ਇੱਥੇ ਆ ਚੁੱਕੀ ਹੋਈ ਹੈ। ਦਾਣਾ ਪਾਣੀ ਸਰਹਾਲੀ ਕਲਾਂ ਵਿੱਚ ਰਹਿ ਰਹੀ ਸੀ ਮੇਰੇ ਆਦਮੀ ਨਾਲ। ਮੈਨੂੰ ਬੜਾ ਡਰਾਇਆ ਧਮਕਾਇਆ ਗਿਆ, ਮੈਨੂੰ ਬੜਾ ਲਾਲਚ ਦਿੱਤਾ ਗਿਆ, ਮੈਨੂੰ ਕੱਪੜੇ ਦਿੱਤੇ ਗਏ, ਮੈਨੂੰ 1000 2000 ਉਸ ਕੁੜੀ ਵੱਲੋਂ ਵੀ ਦਿੱਤਾ ਗਿਆ। ਉਹ 25 ਦਸੰਬਰ ਦੀ ਮੇਰੇ ਘਰੇ ਆ ਗਈ ਆ ਵੀਰੋ। ਮੈਂ ਦਸੰਬਰ ਮਹੀਨੇ 'ਚ ਪ੍ਰੈਗਨੈਂਟ ਸੀ। ਇਹਨਾਂ ਸਾਰਿਆਂ ਦੀ ਸਾਜ਼ਿਸ਼ ਅਨੁਸਾਰ ਉਹ ਡਾਕਟਰ ਦੇ ਕਹਿਣ ਮੁਤਾਬਿਕ ਮੈਨੂੰ ਕਿੱਟ ਖਵਾ ਕੇ ਮੇਰਾ ਬੱਚਾ ਖਤਮ ਕਰ ਦਿੱਤਾ ਗਿਆ। ਮੈਂ ਸਰਕਾਰ ਅੱਗੇ ਐਪਲੀਕੇਸ਼ਨਾਂ ਲਿਖੀਆਂ, ਬਾਬਾ ਜੀ ਮੈਨੂੰ ਬਚਾ ਲਓ, ਇਹਨਾਂ ਨੇ ਮੈਨੂੰ ਮਾਰ ਦੇਣਾ ਆ। ਮੈਂ ਸੁਸਾਈਡ ਨੋਟ ਇਹਨਾਂ ਨੇ ਮੈਨੂੰ ਕੁੱਟ ਮਾਰ ਕਰਕੇ ਲਗਵਾਇਆ, ਜਿਹਦੇ 'ਚ ਲਿਖਿਆ ਗਿਆ ਕਿ ਜੇ ਮੈਨੂੰ ਕੁਝ ਹੋ ਜਾਂਦਾ ਮੈਂ ਆਪਣੇ ਆਪ ਨੂੰ ਮਾਰ ਲੈਂਦੀ ਆ ਨਾ। ਤੇ ਇਹਨਾਂ ਦਾ ਕਿਸੇ ਦਾ ਕੋਈ ਕਸੂਰ ਨਹੀਂ, ਮੇਰੇ ਬੱਚਿਆਂ ਦੀ ਕਸਟਡੀ ਮੇਰੇ ਭਰਾ ਨੂੰ ਦਿੱਤੀ ਜਾਵੇ। ਜੇ ਅੱਜ ਇਹ ਸਰਕਾਰ ਚੰਗੀ ਹੁੰਦੀ, ਮੇਰੀ ਕਿਉਂ ਨਾ ਮਦਦ ਕਰਦੇ? ਮੈਂ ਧੱਕੇ ਖਾਣ ਡਈ ਆ 10-12 ਦਿਨ ਤੋਂ। ਐਸਐਸਪੀ ਤਰਨਤਾਰਨ ਚਿੱਠੀ ਲਿਖੀ, ਵੂਮਨ ਸੈੱਲ ਤਰਨਤਾਰਨ ਚਿੱਠੀ ਲਿਖੀ, ਪਰਸੋਂ ਮੈਂ ਆਪਣੇ ਬੱਚੇ ਲੈ ਕੇ ਉੱਥੇ ਪੇਸ਼ ਵੀ ਹੋਈ ਆ। ਐਸਐਸਪੀ ਤਰਨ ਸਾਹਿਬ ਨੇ ਉਹਨਾਂ ਨੂੰ ਅੱਗੋਂ ਮਹਿਲਾ ਮੰਡਲ ਨੂੰ ਚਿੱਠੀ ਮਾਰਕ ਕਰ ਦਿੱਤੀ, ਪਰ ਮੈਨੂੰ ਕਿਸੇ ਦਾ ਫੋਨ ਨਹੀਂ ਆਇਆ। ਮੇਰੀ ਮਦਦ ਕੀਤੀ ਜਾਵੇ। ਮੈਂ ਬੜੇ ਜਥੇਬੰਦੀਆਂ ਨੂੰ ਫੋਨ ਲਾਏ, ਮੈਂ ਬੜੇ ਜਥੇਬੰਦੀਆਂ ਕੋਲੋਂ ਮਦਦ ਮੰਗੀ। ਮੈਂ ਉਹ ਨਾਮੀ ਹਸਤੀਆਂ ਦਾ ਨਾਮ ਨਹੀਂ ਲੈਣਾ ਚਾਹਾਂਗੀ, ਪਰ ਪਤਾ ਨਹੀਂ ਇਹ ਕਿਉਂ ਫੇਮਸ ਹੁੰਦੇ ਐ। ਜਦੋਂ ਕਿਸੇ ਅਨਾਥ ਭੈਣ ਦਾ ਬਾਰੇ ਨਹੀਂ ਸੋਚਿਆ ਜਾਂਦਾ, ਕਿਸੇ ਅਨਾਥ ਭੈਣ ਦੀ ਨਹੀਂ ਬਾਂਹ ਫੜਦੇ, ਕਿਉਂ ਆਪਣਾ ਇੰਨਾ ਨਾਮ ਕਮਾਉਂਦੇ ਐ? ਮੈਂ ਕਈ ਮੰਤਰੀਆਂ ਤੱਕ ਪਹੁੰਚਣ ਦੀ ਵੀ ਪਹੁੰਚ ਕੀਤੀ, ਪਰ ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ। ਮੈਂ ਕਈ ਮੀਡੀਆ ਤੇ ਵੀ ਕੰਟੈਕਟ ਕੀਤਾ, ਕਈ ਪ੍ਰੈਸ ਵਾਲਿਆਂ ਨੂੰ ਫੋਨ ਕੀਤੇ, ਜਿਨ੍ਹਾਂ ਚੋਂ ਕਈਆਂ ਨੇ ਮੇਰੇ ਤੋਂ ਘਰੇ ਪਹੁੰਚਣ ਦਾ, ਤੇਲ ਦਾ, ਗੱਡੀ ਦੇ ਪੈਸੇ ਮੰਗੇ। ਮੈਂ ਪੈਸੇ ਕਿੱਥੋਂ ਦੇਵਾਂ?
ਉਹ ਮੈਨੂੰ ਤੇ 25 ਦਸੰਬਰ ਤੋਂ ਰੋਟੀ ਨਹੀਂ ਦਿੱਤੀ ਗਈ। ਮੇਰੇ ਸੱਸ ਸਹੁਰੇ ਨੇ ਮੈਨੂੰ ਬਹੁਤ ਮਾਰਿਆ ਜੀ, ਮੇਰਾ ਆਦਮੀ ਮੈਨੂੰ ਬਹੁਤ ਮਾਰਦਾ। ਉਹ ਜਨਾਨੀ ਮੇਰੇ ਘਰ ਦੇ ਵਿੱਚ ਪ੍ਰੈਜ਼ੈਂਟ ਹੈ ਜੀ। ਉਹ ਹੁਣ ਮੇਰੇ ਸੱਸ ਦੇ ਨਾਲ ਤੇ ਆਦਮੀ ਨਾਲ 2-3 ਦਿਨ ਦੀ ਨਾਨਕੇ ਸਹੁਰੇ ਔਰ ਨਨਾਣਾ ਦੇ ਘਰ ਫੇਰਾ ਪਾਣ ਗਈ ਹੈ। ਉਹ ਮੈਨੂੰ ਬਚਾ ਲਓ। ਨਹੀਂ ਬੇਟਾ, ਮੈਨੂੰ ਬਚਾ ਲਓ, ਮੇਰੀ ਮਦਦ ਕੀਤੀ ਜਾਵੇ।
ਤੇਰੀ ਜਾਨ ਸ਼ਕਲ ਤੋਂ ਲਾ ਲੈ।
ਮੈਂ ਬੜੀ ਪਹੁੰਚ ਕੇ ਕਰਨ ਦੀ ਕੋਸ਼ਿਸ਼ ਕੀਤੀ, ਬੜੀ ਰੋਈ ਲੋਕਾਂ ਅੱਗੇ, ਮੇਰੀ ਮਦਦ ਕਰ ਦੋ, ਮੇਰੀ ਮਦਦ ਕਰ ਦੋ। ਮੇਰੀ ਕੋਈ ਮਦਦ ਨਹੀਂ ਕਰ ਰਿਹਾ ਜੀ। ਸਿਰਫ ਅੱਜ ਇੱਕ ਮੇਰੇ ਕੋਲ ਮਾਂ ਪਿਓ ਨਹੀਂ ਤੇ ਮੇਰਾ ਭਰਾ ਨਿੱਕਾ ਆ। ਕੀ ਇਸ ਦੁਨੀਆ 'ਚ ਕੋਈ ਭਰਾ ਨਹੀਂ ਜਿਹੜੀ ਮੇਰੀ ਮਦਦ ਕਰ ਸਕਦਾ ਆ? ਮੈਂ ਸਿਰਫ ਇੱਕ ਡਰੀ ਰਹੀ, ਮੈਨੂੰ ਧਮਕਾਇਆ ਗਿਆ ਉਸ ਡਾਕਟਰ ਵੱਲੋਂ, ਬਹੁਤ ਜ਼ਿਆਦਾ ਡਰਾਇਆ ਧਮਕਾਇਆ ਜਾ ਰਿਹਾ। ਮੇਰੀ ਮਦਦ ਕਰੋ, ਇਹਨਾਂ ਨੇ ਮੈਨੂੰ ਮਾਰ ਦੇਣਾ ਆ। ਮੇਰੇ ਨਿੱਕੇ ਨਿੱਕੇ ਬੱਚਿਆਂ ਨੂੰ ਇਹਨਾਂ ਨੇ ਮਾਰ ਦੇਣਾ, ਮੇਰੀ ਮਦਦ ਕੀਤੀ ਜਾਵੇ। ਸਿਰਫ ਇੱਕ ਭਾਈ ਸੀਗੇ ਜਿਨ੍ਹਾਂ ਨੂੰ ਮੈਂ ਫੋਨ ਕੀਤਾ, ਭਾਈ ਬਲਵਿੰਦਰ ਸਿੰਘ ਜੀ ਪੱਖ ਹੋ ਗਏ। ਉਹਨਾਂ ਨੇ ਮੇਰੀ ਸਾਰੀ ਗੱਲ ਸੁਣੀ। ਉਲਟਾ ਮੈਨੂੰ ਉਹਨਾਂ ਨੇ ਸਿਰਫ ਬੋਲਿਆ, ਪੁੱਤ ਤੈਨੂੰ ਕਿਸੇ ਪੈਸੇ ਦੀ ਲੋੜ ਹੈ ਤੇ ਮੈਨੂੰ ਦੱਸ, ਤੇਰੇ ਕੋਲ ਕੋਈ ਹੋਰ ਗੱਡੀ ਦੇ ਤੇਲ ਦੇ ਪੈਸੇ ਮੰਗਦਾ ਤਾਂ ਵੀ ਮੈਨੂੰ ਦੱਸ, ਮੈਂ ਦਿੰਨਾ ਆ।
ਮੰਮਾ, ਚੁੱਪ ਕਰ।
ਆ ਮੇਰੀ ਬੇਟੀ ਆ ਜੀ, 6 ਸਾਲ ਦੀ ਬੇਟੀ। ਇਹਦੇ ਸਾਹਮਣੇ ਇੱਕ ਦੂਜੇ ਨੂੰ ਜੱਫੀਆਂ ਪਾਉਂਦੇ ਆ, ਇਹਦੇ ਸਾਹਮਣੇ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਉਂਦੇ ਆ। ਉਹ ਇੱਕ ਮੇਰੀ ਸੱਸ ਦੀ ਭਰਜਾਈ ਆ ਜੀ ਰਮਨਦੀਪ ਕੌਰ, ਉਹਨੂੰ ਸੱਦਿਆ ਗਿਆ, ਉਹ ਤੇ ਉਹਦਾ ਪੁੱਤ ਇੱਥੇ ਆਇਆ ਤੇ ਉਹਦੇ ਕੋਲ ਸਗਨ ਵਿਹਾਰ ਕਰਕੇ ਉਹਨੂੰ ਕਮਰੇ 'ਚ ਵਾੜਿਆ ਗਿਆ। ਮੈਨੂੰ ਪਹਿਲਾਂ ਤੇ ਪਤਾ ਸੀ ਨਰਕ ਬਹੁਤ ਪੈ ਰਿਹਾ, ਬਾਹਰ ਪੈ ਰਿਹਾ, ਹੋਟਲਾਂ 'ਚ ਪੈ ਰਿਹਾ ਆ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਆਦਮੀ ਨੂੰ ਮੇਰੇ ਸੱਸ ਸਹੁਰੇ ਨੇ ਕਮਰੇ 'ਚ ਪਾਇਆ। ਮੈਂ ਬੜੇ ਹੱਥ ਜੋੜ।
ਦੇਖੀ ਤੁਸੀਂ ਵੀਡੀਓ, ਇਹ ਭੈਣ ਕਿਸ ਤਰੀਕੇ ਦੇ ਨਾਲ ਰੋ ਰੋ ਕੇ ਆਪਣੀ ਵਿਅਥਾ ਦੱਸ ਰਹੀ ਆ। ਸ਼ਾਬਾਸ਼, ਮੈਂ ਇਸ ਭੈਣ ਨੂੰ ਇਹ ਦੇਣਾ ਚਾਹਾਂਗਾ ਕਿ ਸ਼ਾਬਾਸ਼ ਹੈ ਕਿ ਤੁਸੀਂ ਜੁਰਤ ਕੀਤੀ, ਹਿੰਮਤ ਕੀਤੀ ਤੇ ਤੁਹਾਡੇ ਤੇ ਹੋ ਰਹੇ ਜ਼ੁਲਮ ਨੂੰ ਤੁਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝਾ ਕੀਤਾ। ਤੁਸੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਅਪੀਲ ਕੀਤੀ ਕਿ ਤੁਹਾਡੇ ਨਾਲ ਆਣ ਕੇ ਖੜਨ, ਔਰ ਮੈਨੂੰ ਯਕੀਨ ਹੈ ਕਿ ਬਹੁਤ ਸਾਰੇ ਲੋਕ ਅਜੇ ਵੀ ਚੰਗੀ ਸੋਚ ਵਾਲੇ ਨੇ ਜਿਹੜੇ ਮਹਾਂਪੁਰਸ਼ਾਂ ਦੀ ਸੋਚ ਦੇ ਅਨੁਸਾਰ ਆਪਣੀ ਜ਼ਿੰਦਗੀ ਦਾ ਜੀਵਨ ਯਾਪਨ ਉਹ ਕਰ ਰਹੇ ਨੇ। ਅਸੀਂ ਵੀ ਆਪ ਜੀ ਦੇ ਨਾਲ ਖੜਾਂਗੇ। ਮੇਰਾ ਫੋਨ ਨੰਬਰ ਹੈ 9876401980। ਅਸੀਂ ਪਹਿਲਾਂ ਇਸ ਭੈਣ ਦੀ ਗੱਲ ਵੀ ਸੁਣਾਂਗੇ, ਦੂਸਰਾ ਪੱਖ ਨੂੰ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜੇ ਵਾਕਿਆ ਦੇ ਵਿੱਚ ਇਸ ਭੈਣ ਦੇ ਨਾਲ ਕੋਈ ਜ਼ੁਲਮ ਹੋ ਰਿਹਾ ਹੈ, ਜ਼ਿਆਦਤੀ ਹੋ ਰਹੀ ਹੈ, ਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿੰਦੇ ਹੋਏ ਅਸੀਂ ਤਰਨਤਾਰਨ ਦੇ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਸੋਮਵਾਰ 20 ਜਨਵਰੀ ਅਸੀਂ ਤਰਨਤਾਰਨ ਐਸਐਸਪੀ ਸਾਹਿਬ ਦੇ ਕੋਲ ਵੀ ਪਹੁੰਚਾਂਗੇ ਤੇ ਉਹਨਾਂ ਨੂੰ ਇਸ ਭੈਣ ਦੀ ਇਹ ਵੀਡੀਓ ਦਿਖਾ ਕੇ ਤੇ ਜੋ ਵੀ ਇਸ ਭੈਣ ਦੇ ਨਾਲ ਜ਼ਿਆਦਤੀ ਹੋ ਰਹੀ ਹੈ, ਇਸ ਭੈਣ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਭੈਣ ਨੂੰ ਵੀ ਅਸੀਂ ਜਾ ਕੇ ਮਿਲਾਂਗੇ, ਉਹਨਾਂ ਦੀ ਗੱਲਬਾਤ ਸੁਣਾਂਗੇ, ਉਸ ਭੈਣ ਦਾ ਦਰਦ ਜਿਹੜਾ ਆ ਉਹ ਅਸੀਂ ਵੰਡਾਵਾਂਗੇ। ਤੇ ਦੇਖੋ, ਇਹ ਤੇ ਭੈਣ ਆ ਜਿਹਨੇ ਜੁਰਤ ਕੀਤੀ ਹੈ ਕਿ ਆਪਣੀ ਤਕਲੀਫ ਲੋਕਾਂ ਦੇ ਨਾਲ ਜ਼ਾਹਿਰ ਕਰਨ ਦੀ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਜਦੋਂ ਤੁਹਾਡੇ ਘਰ ਨੂੰ ਅੱਗ ਲੱਗੀ ਹੋਵੇ ਜਾਂ ਤੁਹਾਡੇ ਪਰਿਵਾਰ ਨੂੰ ਖਤਰਾ ਹੋਵੇ ਤੇ ਸ਼ਰਮ ਨਾ ਕਰੋ, ਕੋਠੇ ਦੇ ਉੱਤੇ ਚੜ੍ਹ ਕੇ ਤੇ ਰੌਲਾ ਪਾਉਣਾ ਸ਼ੁਰੂ ਕਰ ਦੇਵੋ। ਜ਼ੁਲਮ ਜਿੱਥੇ ਕਰਨਾ ਪਾਪ ਆ, ਉੱਥੇ ਜ਼ੁਲਮ ਸਹਿਣਾ ਵੀ ਪਾਪ ਆ। ਸੋ ਅਸੀਂ ਇਸ ਭੈਣ ਨਾਲ ਵਾਅਦਾ ਕਰਦੇ ਹਾਂ ਕਿ 20 ਤਰੀਕ ਸੋਮਵਾਰ ਨੂੰ ਅਸੀਂ ਤਰਨਤਾਰਨ ਸਰਹਾਲੀ ਇਹਨਾਂ ਦੇ ਪਿੰਡ ਪਹੁੰਚ ਕੇ ਇਸ ਭੈਣ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਕਾਨੂੰਨੀ ਤੌਰ ਦੇ ਉੱਤੇ। ਔਰ ਜਿਹੜੇ ਜਿਹੜੇ ਭੈਣ ਭਰਾ ਵੀ ਤਰਨਤਾਰਨ ਉਸ ਦਿਨ ਆਉਣਾ ਚਾਹਣ ਤੇ ਅਸੀਂ 12 ਵਜੇ ਦੇ ਕਰੀਬ ਐਸਐਸਪੀ ਦਫ਼ਤਰ ਤਰਨਤਾਰਨ ਅਸੀਂ ਉੱਥੇ ਹੋਵਾਂਗੇ। ਆਓ ਆਪਾਂ ਸਾਰੇ ਰਲ ਕੇ ਪੰਜਾਬੀਓ, ਜੇ ਆਪਾਂ ਇਕਜੁੱਟ ਹੋ ਜਾਈਏ, ਆਪਣੇ ਮਹਾਂਪੁਰਸ਼ਾਂ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ ਆਪਣੀਆਂ ਧੀਆਂ ਭੈਣਾਂ ਦੀ ਜਾਂ ਉਹਨਾਂ ਦੇ ਉੱਤੇ ਹੋ ਰਹੇ ਜਿਹੜੇ ਜ਼ੁਲਮ ਨੇ ਉਹਨਾਂ ਨੂੰ ਠੱਲ ਪੈ ਸਕਦੀ ਆ ਜੇ ਆਪਾਂ ਸਾਰੇ ਇੱਕ ਹੋ ਜਾਈਏ। ਜੋ ਸਾਡੇ ਮਹਾਂਪੁਰਸ਼ਾਂ ਦਾ ਫਰਮਾਨ ਹੈ, ਜੋ ਉਹਨਾਂ ਦੀ ਵਿਚਾਰਧਾਰਾ ਸੀ, ਜੋ ਉਹਨਾਂ ਦੇ ਅਸੂਲ ਸਨ, ਅਗਰ ਅਸੀਂ ਉਹਨਾਂ ਅਸੂਲਾਂ ਦੇ ਉੱਤੇ ਚੱਲਦੇ ਹੋਏ ਗਊ ਗਰੀਬ ਦੀ, ਧੀਆਂ ਭੈਣਾਂ ਦੀ ਰਾਖੀ ਕਰਨ ਵਾਲੀ ਇਹ ਕੌਮ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਆ, ਕਿ ਜੇ ਪੰਜਾਬ ਤੋਂ ਬਾਹਰ ਅਸੀਂ ਜਾਂਦੇ ਆ ਤੇ ਪੰਜਾਬ ਤੋਂ ਬਾਹਰ ਵੀ ਜਿਹੜੀਆਂ ਧੀਆਂ ਭੈਣਾਂ ਨੇ ਉਹ ਇੱਕ ਪੱਗ ਵਾਲੇ ਦੇ ਕੋਲ ਆਣ ਕੇ ਆਪਣੇ ਆਪ ਨੂੰ ਮਹਿਫੂਜ਼ ਸਮਝਦੀਆਂ ਨੇ। ਹਾਂ, ਇਹ ਗੱਲ ਹੋਰ ਹੈ ਕਿ ਕੁਝ ਕੁ ਲੋਕਾਂ ਨੇ ਸਿੱਖਾਂ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉੱਥੇ ਅੱਜ ਵੀ ਲੋਕਾਂ ਦਾ ਵਿਸ਼ਵਾਸ ਸਿੱਖ ਧਰਮ ਦੇ ਉੱਤੇ ਔਰ ਸੱਚੇ ਸਿੱਖਾਂ ਦੇ ਉੱਤੇ ਅੱਜ ਵੀ ਹੈਗਾ ਆ। ਤੇ ਉਹ ਕੌਮ ਜਿਹੜੀ ਧੀਆਂ ਭੈਣਾਂ ਦੀ ਰਾਖੀ ਵਾਸਤੇ ਜਾਣੀ ਜਾਂਦੀ ਹੈ, ਤੇ ਜੇ ਉਸ ਕੌਮ ਦੇ ਆਪਣੀ ਧਰਤੀ ਪੰਜਾਬ ਦੇ ਉੱਤੇ ਧੀਆਂ ਭੈਣਾਂ ਉਹਨਾਂ ਨੂੰ ਇਨਸਾਫ ਨਾ ਮਿਲੇ, ਉਹ ਰੋ ਰੋ ਕੇ ਕੁਰਲਾ ਕੁਰਲਾ ਕੇ ਲੋਕਾਂ ਤੋਂ ਮਦਦ ਮੰਗਣ, ਤੇ ਇਹ ਸਾਡੇ ਪੰਜਾਬੀਆਂ ਦੇ ਮੂੰਹ ਦੇ ਉੱਤੇ ਇੱਕ ਚਪੇੜ ਹੈ। ਔਰ ਇਸ ਨਿਰਾਲੇ ਪੰਥ ਸਿੱਖ ਧਰਮ ਜਿਹਦੇ ਵਿੱਚ ਹਰ ਕੋਈ ਵਿਅਕਤੀ ਆਸਥਾ ਰੱਖਦਾ ਆ ਤੇ ਇਸ ਧਰਮ ਦਾ ਸਤਿਕਾਰ ਕਰਦਾ ਆ, ਤੇ ਜੇ ਇਸ ਧਰਮ ਦੀ ਉਹ ਧੀ ਭੈਣ ਹੋ ਕੇ ਉਹਨੂੰ ਇਨਸਾਫ ਨਾ ਮਿਲਿਆ ਤੇ ਫਿਰ ਮੈਂ ਸਮਝਦਾ ਵੀ ਲੱਖ ਲਾਹਨਤ ਤੁਹਾਡੇ ਉੱਤੇ। ਸੋ ਸੋਮਵਾਰ ਨੂੰ 20 ਜਨਵਰੀ 2025 ਤਰਨਤਾਰਨ ਐਸਐਸਪੀ ਦਫ਼ਤਰ ਦੇ ਮੋਹਰੇ 12 ਵਜੇ ਦੇ ਕਰੀਬ ਆਓ ਆਪਾਂ ਸਾਰੇ ਇਕੱਠੇ ਹੋਈਏ, ਇਸ ਭੈਣ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰੀਏ।
ਅਗਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਗਰ ਤੁਹਾਨੂੰ ਸਾਡੀ ਵਿਚਾਰਧਾਰਾ ਅੱਛੀ ਲੱਗਦੀ ਆ ਤੇ ਵੀਡੀਓ ਨੂੰ ਅੱਗੇ ਸਾਂਝੀ ਕਰ ਦੇਣਾ ਤਾਂ ਕਿ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ। ਪੰਜਾਬੀਓ, ਆਓ ਇਕੱਠੇ ਹੋਈਏ, ਆਓ ਮਹਾਂਪੁਰਸ਼ਾਂ ਦੀ ਬਾਣੀ ਦੇ ਉੱਤੇ ਚੱਲੀਏ, ਆਓ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿੰਦੇ ਹੋਏ ਆਪਣੇ ਪੰਜਾਬ ਦੇ ਲੋਕਾਂ ਦੀ, ਗਊ ਗਰੀਬ ਦੀ, ਧੀਆਂ ਭੈਣਾਂ ਦੀ ਆਪਾਂ ਹਿਫਾਜ਼ਤ ਕਰ ਸਕੀਏ, ਆਪਣੇ ਮਹਾਂਪੁਰਸ਼ਾਂ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਧੰਨਵਾਦ ਸਾਥੀਓ।